ਸਾਰੀ ਸੰਗਤ ਨੂੰ ਵਧਾਈਆਂ। ਫਿਰ ਪਟਿਆਲੇ ਜਿਹੜਾ ਫਿਰ ਖਾਲਸਾ ਦਾ ਹੈੱਡ ਆਫਿਸ ਆ, ਉੱਥੇ ਡਾਇਗਨੋਸਟਿਕ ਸੈਂਟਰ, health center ਖੁੱਲ ਗਿਆ, ਜਿੱਥੇ ਗਰੀਬਾਂ ਲਈ ਡਾਇਗਨੋਸਟਿਕਸ ਕੀਤੇ ਜਾਓਗੇ। ਤੁਹਾਨੂੰ ਪਤਾ ਉੱਥੇ ਡਾਇਗਨੋਸਟਿਕ ਕਰਨ ਦਾ ਬਹੁਤ ਮਹਿੰਗਾਈ ਆ punjab 'ਚ। ਇੱਥੇ ਬਲੱਡ ਟੈਸਟ ਹੋਊਗੇ, ਡੈਂਟਲ ਕੇਅਰ ਹੋਊਗੀ, ਸੀਟੀ ਸਕੈਨ ਹੋਊਗੇ, ਐਕਸ-ਰੇ ਮਸ਼ੀਨਾਂ, ਫਿਜ਼ੀਓਥੈਰੇਪੀ। ਇਹ ਜ਼ਮੀਨ ਦਿੱਤੀ ਗਈ ਸੀਗੀ ਇੱਕ ਬਹੁਤ ਦਾਨੀ ਮਾਤਾ ਜੀ ਨੇ ਇੱਥੋਂ ਯੂਕੇ ਵੱਲੋਂ, ਅਹ ਦੋ ਹਜ਼ਾਰ ਬਾਰਾਂ 'ਚ ਮੇਰੇ ਖਿਆਲ ਦਿੱਤੀ ਗਈ ਸੀਗੀ। ਉਹਦੇ ਵਿੱਚ ਉਸ ਵੇਲੇ ਫਿਰ ਆਫਿਸ ਬਣਾ ਗਿਆ ਸੀਗਾ, ਕਲੀਨਿਕ ਨਹੀਂ ਬਣੀ। ਤੇ ਉਹ ਹੁਣ ਜਦੋਂ ਸਾਡੀ ਨਵੀਂ ਟੀਮ ਪਿਛਲੇ ਸਾਲ ਦੀ ਆਈ ਉਹ ਆ, ਉਹਨੇ ਹੱਲਾ ਮਾਰ ਕੇ ਦੇਖੋ ਬਹੁਤ ਵੱਡਾ ਡਾਇਗਨੋਸਟਿਕ ਸੈਂਟਰ ਖੋਲ੍ਹਤਾ ਗਰੀਬਾਂ ਲਈ। ਉੱਪਰ ਆਫਿਸ ਆ ਗਿਆ, ਥੱਲੇ ਇਹ ਡਾਇਗਨੋਸਟਿਕ ਸੈਂਟਰ। ਬਿਲਡਿੰਗ ਵੀ ਬਹੁਤ ਕੰਮ ਕਰਨਾ ਪਿਆ, ਬਹੁਤ ਖਰਚਾ ਵੀ ਲੱਗਾ ਮਸ਼ੀਨਾਂ ਤੇ। ਜਿੰਨਾ ਤੁਸੀਂ ਸਪੋਰਟ ਕਰ ਸਕਦੇ ਖਾਲਸਾ ਏਡ ਨੂੰ ਤੁਸੀਂ ਕਰੋ, ਆਪਣੇ ਫਰੈਂਡਸ ਨਾਲ ਵੀ, ਆਪਣੀ ਫੈਮਿਲੀ ਨਾਲ ਵੀ ਸ਼ੇਅਰ ਕਰੋ। ਇੱਦਾਂ ਦੇ ਬਹੁਤ ਸਾਡੇ ਕਾਫੀ ਸੇਵਾ ਸਾਡੀ ਚੱਲ ਰਹੀ ਆ ਤੁਹਾਡੇ ਕਰਕੇ, ਗੁਰੂ ਕਿਰਪਾ ਕਰਕੇ punjab 'ਚ। ਤੁਸੀਂ ਜ਼ਰੂਰ ਜਾਓ, ਉੱਥੇ ਜਾ ਕੇ ਦੇਖੋ ਕਿੱਦਾਂ ਚੱਲਦਾ ਸਾਰਾ ਸਿਸਟਮ, ਤੇ ਜਿੰਨਾ ਸਪੋਰਟ ਕਰਦੇ ਆ ਕਰੋ। ਅਸੀਂ ਸਾਰੇ ਸਾਡੀ ਟੀਮ ਦਾ, ਪਟਿਆਲੇ ਦੀ ਟੀਮ ਦਾ, ਜਿਹੜੀ ਨਵੀਂ ਟੀਮ ਆ, ਸਾਡੇ ਸੇਵਾਦਾਰਾਂ ਦਾ, ਸਾਰੇ ਸਾਡੇ ਜਿਹੜੇ ਵੀ ਨਾਲ ਜੁੜੇ ਹੋ ਆ, ਜਿਨ੍ਹਾਂ ਨੇ ਦਿਨ ਦਿਹਾੜੀ ਲਾ ਕੇ ਇਹ ਸੈਂਟਰ ਖੋਲ੍ਹਿਆ, ਬਹੁਤ ਧੰਨਵਾਦੀ ਹਾਂ। ਤੇ ਜਿੱਥੇ ਵੀ ਤੁਸੀਂ ਆ ਕੇ ਚੜ੍ਹਦੀ ਕਲਾ ਰਵੋ। ਅਸੀਂ ਇਹ ਕਹਿੰਦੇ ਹਾਂ, ਅਸੀਂ punjab ਦੇ ਜਿਹੜੇ ਪ੍ਰੋਜੈਕਟ ਕਰਦੇ ਹਾਂ ਉਹ ਲ- punjab ਦੇ ਲੋਕਾਂ ਲਈ ਆ। ਅਸੀਂ ਲੋਕਾਂ ਨੂੰ ਦੇਖਦੇ ਹਾਂ ਵੀ ਕਿ- ਕਿਹੜੀ ਜਾਤ ਪਾਤ ਆ, ਕਿਹੜਾ ਧਰਮ ਆ, ਬਸ punjab ਦੇ ਆਪਣੇ ਕਹ ਲਓ ਵੀ ਕਾਫੀ ਉੱਥੇ ਅ, ਲੋੜਵੰਦ ਪਰਿਵਾਰ ਹੈਗੇ ਜਿਹੜੇ ਇਲਾਜ ਨਹੀਂ ਕਰਾ ਸਕਦੇ। ਸਰਬੱਤ ਦੇ ਭਲੇ ਦੇ ਜਿਹੜਾ ਸੁਨੇਹਾ ਚੱਲਿਆ ਖਾਲਸਾ ਏਡ ਦਾ, ਉਹ ਸਾਰੀ ਦੁਨੀਆ ਚੱਲ ਰਿਹਾ। ਤੁਹਾਡੇ ਸਪੋਰਟ ਨਾਲ, ਤੁਹਾਡੇ ਪਿਆਰ ਨਾਲ ਜਿੰਨੀ ਸਪੋਰਟ ਕਰ ਸਕਦੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।